ਹਾਂਜੀ, ਬਹੁਤ ਘੱਟ ਪ੍ਰਾਈਸ ਦੇ ਵਿੱਚ ਪਾਰਟੀ ਵੇਅਰ ਡਿਜ਼ਾਈਨਰ ਸੂਟ ਆ ਚੁੱਕੇ ਨੇ। ਜਾਰਜੱਟ ਦਾ ਸਟੱਫ ਰਹੇਗਾ, ਸ਼ਰਾਰਾ ਸਟਿਚ ਹੋਏਗਾ ਤੇ ਸ਼ਰਟ ਅਨਸਟਿਚ ਹੈ ਜੀ। ਕਰੇਪ ਦੇ ਸੂਟ ਆ ਜੀ ਇਹ ਵਾਲੇ, ਕਾਫੀ ਜ਼ਿਆਦਾ ਡਿਮਾਂਡ 'ਚ ਰਹੇ ਨੇ, ਬਹੁਤ ਪਸੰਦ ਕੀਤੇ ਗਏ। ਓਨਲੀ ਚਾਰ ਕਲਰ ਇਹਦੇ ਵਿੱਚ ਮਿਲ ਜਾਣਗੇ। ਪਿਓਰ ਦੇ ਦੁਪੱਟੇ ਹੋਣਗੇ ਜੀ ਇਹਨਾਂ ਦੇ ਨਾਲ। ਸਾਰਾ ਸਟਾਕ ਦੁਬਾਰਾ ਆ ਚੁੱਕਿਆ, ਤੁਸੀਂ ਇਹਨਾਂ 'ਚ ਬੁਕਿੰਗ ਕਰਵਾ ਸਕਦੇ ਹੋ। ਮਸਲੀਨ ਕਾਟਨ ਦੇ ਸੂਟ ਆ ਜੀ ਟਾਈ ਡਾਈ ਦੇ ਵਿੱਚ ਤੇ ਨਾਲ ਵਿਦ ਦੁਪੱਟਾ ਇਹ ਵੀ ਤੁਸੀਂ ਲੈ ਸਕਦੇ ਹੋ। ਇਹ ਕਰੇਪ ਦੇ ਸੂਟ ਆਉਣਗੇ ਜੀ ਹੈਂਡ ਵਰਕ ਦੇ ਵਿੱਚ, ਬਹੁਤ ਪਿਆਰੇ ਤੇ ਚਿਨੌਨ ਦੇ ਦੁਪੱਟੇ ਆਉਣਗੇ। ਦੁਪੱਟਿਆਂ ਦੇ ਉੱਪਰ ਵੀ ਬਹੁਤ ਸੋਹਣਾ ਜਿਹੜਾ ਵਰਕ ਕੀਤਾ ਹੋਇਆ। ਇਹ ਵੀ ਕਰੇਪ ਦੇ ਸੂਟ ਆ ਜੀ, ਬਹੁਤ ਜ਼ਿਆਦਾ ਸੋਹਣਾ ਇਹਨਾਂ ਦੇ ਉੱਪਰ ਹੈਂਡ ਵਰਕ ਦਿੱਤਾ ਹੋਇਆ। ਇਹ ਵੀ ਡਿਜ਼ਾਈਨ ਕਾਫੀ ਜ਼ਿਆਦਾ ਪਪੂਲਰ ਹੈਗਾ ਤੇ ਸਭ ਦਾ ਅਲੱਗ-ਅਲੱਗ ਪ੍ਰਾਈਸ ਹੈ ਜੀ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਕੇ, ਧਿਆਨ ਨਾਲ ਪ੍ਰਾਈਸ ਚੈੱਕ ਕਰਕੇ ਪਲੀਜ਼ ਮੈਨੂੰ ਸਕਰੀਨਸ਼ਾਟ ਪਾ ਕੇ ਆਪਣੇ ਲਈ ਸੂਟ ਜਿਹੜਾ ਬੁੱਕ ਕਰਵਾ ਸਕਦੇ ਹੋ। ਮਸ਼ੀਨ ਵਰਕ ਦੇ ਡਿਜ਼ਾਈਨ ਐਡ ਕੀਤੇ ਆ ਜੀ। ਇਸ ਤਰ੍ਹਾਂ ਦੇ ਤੁਸੀਂ ਨਵੇਂ ਡਿਜ਼ਾਈਨ ਵੀ ਆਰਡਰ ਤੇ ਰੈਡੀ ਬਣਵਾ ਸਕਦੇ ਹੋ, ਬਹੁਤ ਪਿਆਰੇ ਲੱਗਦੇ ਨੇ। ਸੋਹਣੇ ਸੋਹਣੇ ਸੂਟ ਤੇ ਡਿਜ਼ਾਈਨ ਦੇਖਣ ਲਈ ਚੈਨਲ ਸਬਸਕ੍ਰਾਈਬ।